The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ। ਹਜੂਰ ਸਾਹਿਬ ਇਹ ਚੀਜ਼ਾਂ ਦਾ ਲੰਗਰ ਛਕ ਲਵੋ, ਸਾਰੇ ਪਾਪ ਧੋਤੇ ਜਾਣਗੇ ਤੁਹਾਡੇ। ਸੋ ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਹਜੂਰ ਸਾਹਿਬ ਬੜੇ ਲੰਗਰ ਚੱਲਦੇ ਨੇ ਤੇ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ ਨੇ। ਆਪਾਂ ਇੱਥੋਂ ਵੀ ਬਹੁਤ ਰਸਤ ਜਿਹੜੀ ਹੈ ਭੇਜਦੇ ਹਾਂ, ਰਸਤ ਵਸਤ ਜਾਂਦੀ ਹੈ ਔਰ ਸਾਰੀ ਉਹ ਲੰਗਰਾਂ ਦੇ ਵਾਸਤੇ ਆਪਾਂ ਭੇਜਦੇ ਹਾਂ। ਗੁਰਮੁਖ ਪਿਆਰਿਓ, ਬੜੀ ਵੱਡੀ ਕਿਰਪਾ ਔਰ ਸਭ ਤੋਂ ਵੱਡੀ ਕਿਰਪਾ ਬਾਬਾ ਨਿਧਾਨ ਸਿੰਘ ਜੀ, ਜੋ ਉਹਨਾਂ ਨੇ ਲੰਗਰਾਂ ਵਾਲੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਲੰਗਰ ਚਲਾਉਣ ਦੇ ਲਈ ਪਤਾ ਨਹੀਂ ਕਿਹੜੀਆਂ-ਕਿਹੜੀਆਂ ਘਾਲਣਾਵਾਂ ਕੀਤੀਆਂ। ਤੇ ਪਿਆਰਿਓ, ਅੱਜ ਦੇਖ ਲਓ ਕਿੱਡਾ ਵੱਡਾ ਇੰਫਰਾਸਟਰਕਚਰ ਔਰ ਕਿੱਡੀ ਵੱਡੀ ਆਪਾਂ ਉਪਲਬਧੀ ਇਹਨੂੰ ਕਹਿ ਸਕਦੇ ਹਾਂ ਵੀ ਉੱਥੇ ਦਿਖਾਈ ਦਿੰਦੀ ਹੈ, ਜਿਹਨੂੰ ਵੇਖ ਕੇ ਹੱਥ ਜੁੜਦੇ ਨੇ ਤੇ ਮੁਖ ਚੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਨਿਕਲਦਾ ਹੈ। ਗੁਰਮੁਖ ਪਿਆਰਿਓ, ਬਹੁਤ ਵੱਡੀ ਉਪਲਬਧੀ, ਬਹੁਤ ਵੱਡੀ ਉਪਲਬਧੀ ਆਪਾਂ ਕਹਿ ਸਕਦੇ ਹਾਂ। ਸਾਧ ਸੰਗਤ, ਉੱਥੇ ਜਾ ਕੇ ਲੰਗਰ ਛਕ ਕੇ ਪਹਿਲਾਂ ਇਹ ਨਾ ਸੋਚੋ ਵੀ ਪੇਟ ਭਰ ਗਿਆ ਬਹੁਤ। ਉੱਥੇ ਇਤਿਹਾਸ ਪੜ੍ਹਿਓ ਵੀ ਇਸ ਲੰਗਰ ਨੂੰ ਚਲਾਉਣ ਦੇ ਲਈ ਪਤਾ ਨਹੀਂ ਕਿਹੜੀਆਂ-ਕਿਹੜੀਆਂ ਜਿਹੜੀਆਂ ਸਥਿਤੀਆਂ ਦੇ ਵਿੱਚੋਂ ਗੁਜ਼ਰਨਾ ਪਿਆ ਹੋਵੇਗਾ ਇੱਥੋਂ ਦੇ ਉਹਨਾਂ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਇੱਥੇ ਲੰਗਰ ਚਲਾਏ, ਕਿਵੇਂ ਕਿਵੇਂ ਰਸਤਾਂ ਵਸਤਾਂ ਇਕੱਠੀਆਂ ਕੀਤੀਆਂ ਹੋਣਗੀਆਂ ਬਾਬਾ ਨਿਧਾਨ ਸਿੰਘ ਜੀ ਵਰਗਿਆਂ ਨੇ, ਔਰ ਕਿਵੇਂ ਕਿਵੇਂ ਜਿਹੜਾ ਹੈ ਇੱਥੇ ਉਹਨਾਂ ਨੇ ਇਹ ਸਭ ਕੁਝ ਜਿਹੜਾ ਕੀਤਾ ਹੋਏਗਾ ਤੇ ਕਿੱਡੀ ਵੱਡੀ ਜਿਹੜੀ ਹੈ ਉਹਨਾਂ ਦੀ ਕੁਰਬਾਨੀ ਹੈ। ਸਾਧ ਸੰਗਤ, ਔਰ ਤਖਤ ਸਾਹਿਬ ਤੇ ਜੋ ਦਾਲ ਦਾ ਪਾਣੀ ਪਿਆਇਆ ਜਾਂਦਾ ਹੈ, ਸਾਧ ਸੰਗਤ, ਉਹ ਪੁਰਾਤਨ ਮਰਜ਼ਾਦਾ ਹੈ। ਕਹਿੰਦੇ ਵੀ ਉਹ ਸੰਗਤ ਨੂੰ ਸ਼ੁਰੂ ਤੋਂ ਚੱਲਦਾ ਆ ਰਿਹਾ ਹੈ। ਉੱਥੇ ਪਾਠ ਕਰਕੇ, ਵਾਹਿਗੁਰੂ ਦੇ ਜਾਪ ਕਰਕੇ ਉਹ ਪਾਣੀ ਜਿਹੜਾ ਛਕਾਇਆ ਜਾਂਦਾ ਹੈ। ਸਾਧ ਸੰਗਤ, ਸਾਨੂੰ ਉਹਦੇ ਬਾਰੇ ਜ਼ਰੂਰ ਪਤਾ ਹੋਵੇ, ਅਸੀਂ ਜ਼ਰੂਰ ਛਕੀਏ, ਅਨੇਕਾਂ ਦੁੱਖ ਦੂਰ ਹੋ ਜਾਂਦੇ ਨੇ। ਹੁਣ ਇੱਕ ਗੱਲ ਵੱਖਰੀ ਹੈ ਵੀ ਜਿਹੜੀ ਚੀਜ਼ ਗੁਰਬਾਣੀ ਦਾ ਜਾਪ ਕਰਕੇ, ਪਾਠ ਕਰਕੇ ਤਿਆਰ ਕੀਤੀ ਗਈ ਹੈ, ਉਹ ਤੇ ਫਿਰ ਦੁੱਖ ਤੋੜੇਗੀ, ਉਹਦਾ ਦੁੱਖ ਤੋੜ ਹੋਏਗੀ ਹੋਏਗੀ। ਸਾਧ ਸੰਗਤ, ਜਦੋਂ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਚਲੇ ਗਏ, ਗੁਰੂ ਦੇ ਅਸਥਾਨ ਤੇ ਚਲੇ ਗਏ, ਉੱਥੇ ਜਾ ਕੇ ਉਸ ਨੂੰ ਕਹਿ ਦਿੱਤਾ, ਸਤਿਗੁਰੂ ਜੀਓ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਤੇ ਸਾਧ ਸੰਗਤ, ਉਦੋਂ ਫਿਰ ਸਾਰੇ ਦੁੱਖੜੇ ਹੀ ਦੂਰ ਹੋ ਜਾਂਦੇ ਆ, ਸਾਰੇ ਦੁੱਖ ਸਤਿਗੁਰੂ ਜੀ ਦੂਰ ਕਰ ਦਿੰਦੇ ਆ। ਪਿਆਰਿਓ, ਜਦੋਂ ਆਪਾਂ ਸਤਿਗੁਰੂ ਗੁਰੂ ਦੇ ਦੁਆਰੇ ਤੇ ਚਲੇ ਗਏ ਤੇ ਦੋਵੇਂ ਹੱਥ ਜੋੜ ਕੇ ਆਪਾਂ ਕਹੀਏ ਵੀ ਸਤਿਗੁਰੂ ਕਿਰਪਾ ਕਰਿਓ, ਹੁਣ ਤਾਂ ਮਿਹਰ ਕਰ ਦਿਓ, ਤੁਹਾਡੇ ਦੁਆਰੇ ਤੇ ਆ ਗਿਆ ਸਤਿਗੁਰੂ, ਸਾਰੇ ਦੁੱਖ ਤੁਸੀਂ ਓ ਦੂਰ ਕਰਨੇ ਆ। ਇਹ ਗੱਲ ਜ਼ਰੂਰ ਆਪਣੇ ਜ਼ਿਹਨ ਦੇ ਵਿੱਚ ਹੋਵੇ। ਸਤਿਗੁਰੂ ਤੋਂ ਮੰਗਣ ਜਾਈਏ, ਉਹਨੂੰ ਵੰਡਣ ਵਾਲੇ ਬਣ ਕੇ ਨਾ ਦਿਖਾਈਏ, ਉਹ ਤੋਂ ਮੰਗਤੇ ਬਣ ਕੇ ਮੰਗੀਏ, ਫੇਰ ਦਿੰਦਾ ਦਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।